ਤੁਹਾਡਾ ਆਪਣਾ ਚੈਨਲ, ਤੁਸੀਂ ਦੇਖ ਰਹੇ ਹੋ SS News Punjab, ਸਹੀ ਖਬਰ ਦੇਣ ਵਾਲਾ ਯੂਟਿਊਬ ਚੈਨਲ।
ਅੱਜ ਦਾਣਾ ਮੰਡੀ ਕਾਦੀਆਂ 'ਚ ਡੀਸੀ ਵਿਸ਼ੇਸ਼ ਸਰੰਗਲ ਗੁਰਦਾਸਪੁਰ ਜਾਇਜ਼ਾ ਲਿਆ ਗਿਆ। ਕਿਸਾਨਾਂ ਦੇ ਸਮੱਸਿਆ ਸੁਣੀਆਂ ਗਈਆਂ, ਮੌਕੇ ਤੇ ਹੱਲ ਕੀਤਾ ਗਿਆ। ਆੜ੍ਹਤੀ ਦੇ ਸਮੱਸਿਆ ਵਿੱਚ ਸੁਣੀਆਂ ਗਈਆਂ। ਇਸ ਮੌਕੇ DC, DFC, DM market committee Gurdaspur ਕਿਹਾ ਅਤੇ ਹੋਰ ਵੀ ਅਫਸਰ ਹਾਜ਼ਰ ਸਨ। ਡੀਸੀ ਗੁਰਦਾਸਪੁਰ ਵਿਸ਼ੇਸ਼ ਸਰੰਗਲ ਜੀ ਨੇ ਦੱਸਿਆ, ਮਜ਼ਦੂਰਾਂ ਦੀ, ਕਿਸਾਨਾਂ ਦੀ ਸਮੱਸਿਆ ਸੁਣੀ ਹੈ, ਸਮੱਸਿਆ ਦਾ ਹੱਲ ਕੀਤਾ ਗਿਆ ਹੈ। ਆੜ੍ਹਤੀ ਯੂਨੀਅਨ ਦੇ ਪ੍ਰਧਾਨ ਨਰਿੰਦਰ ਭਾਟੀਆ ਜੀ ਨੂੰ ਦੱਸਿਆ ਹੈ, ਕੋਈ ਮੁਸ਼ਕਿਲ ਨਹੀਂ ਆਉਣ ਦਵਾਂਗੇ। ਇੰਸਪੈਕਟਰ ਕਮਲਪ੍ਰੀਤ, ਸੁਖਦੇਵ ਸਿੰਘ, ਸੁਖਪ੍ਰੀਤ ਸਿੰਘ, ਸੁਪਰਵਾਈਜ਼ਰ ਸਮਿਤ ਭਾਟੀਆ।
ਇਹ ਜੀ ਵਾਰੀ ਵਾਰੀ ਲਾਉਂਦੇ ਜੀ।
ਸੁੱਕਾ ਪਿਆ ਤੇ ਵੈਸੇ।
ਨਹੀਂ, ਜਦੋਂ ਆਏ ਨਾ, ਜਦੋਂ ਵਾਰੀ ਵਾਰੀ ਹੁਣ ਬੰਦੇ ਆਏ, ਦਿਹਾੜੀ ਤੇ ਵੀ ਲੈਂਦੇ ਬੰਦੇ।
ਅੱਛਾ।
12 ਬੰਦੇ ਵਾਰੀ ਵਾਰੀ ਲਾਈ ਜਾਂਦੇ ਜੀ, ਹੁਣ ਇਹਨਾਂ ਦੀ ਵਾਰੀ ਹੈ। ਪੱਖਾ ਆ ਗਿਆ, ਹੁਣ ਲਾਉਣ ਲੱਗੇ।
ਅੱਜ ਇਹਨਾਂ ਨੂੰ ਵਿਹਲੇ ਕਰ ਦਿੰਦੇ ਹੋ?
ਹਾਂਜੀ।
ਘਰ ਜਾਓਗੇ?
ਹਾਂਜੀ, ਘਰ ਜਾਓਗੇ।
ਚਲੋ ਵਧੀਆ।
ਵਾਰੀ ਵਾਰੀ ਟਾਈਮ ਜਿੱਦਾਂ ਦਾ
ਨਹੀਂ, ਲੋਡਿੰਗ ਦੀ ਗੱਲ ਕਰ ਰਿਹਾ ਮੈਂ। ਇਹ ਆਪਣੇ ਕੋਲ ਇੱਥੇ ਕਿੰਨੇ ਕਿੰਨੇ ਜਣਿਆਂ ਦੀ ਆੜ੍ਹਤ ਹੈ? ਕਿੱਥੋਂ ਆਏ ਹੋ?
ਇਸ਼ੂ ਇਹ ਵੀ ਇੱਕ ਗੱਡੀ ਭੇਜੀ ਏ, ਇੱਕ ਤੋੜਾ। ਜਦੋਂ ਕਿਰਾਇਆ ਲੈਂਦੇ ਆ, ਕਿਰਾਇਆ ਫੁੱਟ ਕਿਰਾਇਆ ਲੈਂਦੇ, ਉਧਰ ਗੱਲ ਕਰਨ।
ਕਿੰਨੇ ਮੰਗੇ ਪੈਸੇ, ਕਿੰਨੇ ਮੰਗੇ?
ਹਾਂਜੀ, ਹਰ ਸਾਲ, ਹਰ ਸਾਲ ਕਟਾਉਂਦੇ ਆ ਹਰ ਸਾਲ ਕੱਟ ਜਾਂਦੇ, ਹਰ ਸਾਲ ਕੱਟੇ ਜਾਂਦੇ ਇੱਥੇ ਹੀ।
ਜੀ, ਹੁਣ ਵੀ ਮੰਗਣ ਡਏ ਆ ਜੀ।
ਸ਼ਾਹੂਕਾਰ ਕੱਟ ਲੈਂਦੇ, ਮੁੜ ਕੇ ਕਹਿੰਦੇ ਤੁਹਾਡੇ ਇੰਨੇ ਪੈਸੇ ਲੱਗੇ।
ਆਹ ਪ੍ਰਧਾਨ ਸਾਹਿਬ ਖੜੇ ਨੇ।
ਨੋਟ ਕਰ, ਕੋਈ ਗੱਲ ਨਹੀਂ, ਤੁਹਾਡੀ ਕੰਪਲੇਂਟ
ਅਸੀਂ ਜੀ ਗਰੀਬ ਬੰਦੇ ਆ, ਸਾਰੇ ਸਾਡੇ ਪੈਸੇ ਕੱਟੇ ਜਾਂਦੇ। ਜਿਹੜਾ ਝਾੜੂ ਮਾਰਦਾ ਗੱਡੀ 'ਚ, ਦਾਣੇ ਕੱਢਦਾ, ਉਹ ਵੀ
ਉਹ ਵੀ ਪੈਸੇ ਮੰਗਦਾ ਹੈ, ਜਿਹੜਾ ਪਹੁੰਚ ਕਰਦਾ ਉਹ ਵੀ ਪੈਸੇ ਮੰਗਦਾ।
सर, लोडिंग करना ठेकेदार का काम होता है। ये मजदूर जो मंडी में काम करते हैं, उनसे सारा लोड कराते हैं।
ਨਹੀਂ, ਲੋਡਿੰਗ ਲੋਡ ਉਹ ਸ਼ਾਹੂਕਾਰ ਦਾ ਥੋੜਾ ਮਾਲ ਹੁੰਦਾ।
ਨੂੰ ਪਤਾ ਮੈਨੂੰ, ਪਤਾ ਮੈਨੂੰ, ਮੈਂ ਕਹਿ ਰਿਹਾ ਨੋਟ ਕਰ ਦਿੱਤੀ ਤੁਹਾਡੀ।
ਚੰਗੀ ਗੱਲ ਪਹਿਲੀ ਵਾਰੀ ਹੈ ਜੀ ਕਿ ਪਰਸੋਂ ਪਰਚੇਜ ਹੋਈ, ਕੱਲ੍ਹ ਲਿਫਟਿੰਗ ਚਾਲੂ ਹੋ ਗਈ ਹੈ।
ਅੱਛਾ।
ਹਾਂਜੀ।
ਤੇ ਇੰਨੇ ਸਾਲਾਂ ਤੋਂ 5-7 ਦਿਨ ਪੈਣ?
ਬਿਲਕੁਲ ਜੀ, ਬਿਲਕੁਲ, 5-7 ਦਿਨ ਆਉਂਦੀ ਹੀ ਨਹੀਂ ਜੀ।
ਦੂਜੇ ਦਿਨ ਤੇ ਡੀਸੀ ਨਹੀਂ ਆਉਂਦਾ ਹੋਣਾ ਚੈੱਕ ਕਰਨ ਕਦੇ ਵੀ। ਇਹ ਪੰਜਵੇਂ ਦਿਨ ਤੁਹਾਡੀ ਲਿਫਟਿੰਗ ਸ਼ੁਰੂ ਹੋ ਰਹੀ ਹੈ। ਹੈਂ? ਚਲੋ ਚੰਗੀ ਗੱਲ।
ਨਹੀਂ ਜੀ, ਲਿਫਟਿੰਗ।
ਜੀ ਸਾਹਿਬ, ਅੱਜ ਤੁਸੀਂ ਦਾਣਾ ਮੰਡੀ ਆਏ ਹੋ, ਜਾਇਜ਼ਾ ਲਿਆ, ਤੇ ਕੀ ਕੁਝ ਤੁਸੀਂ ਪਾਇਆ?
ਦੇਖੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਹਰ ਸਾਲ ਦੀ ਤਰ੍ਹਾਂ ਇਸ ਵੇਲੇ ਵੀ ਪ੍ਰੋਕਿਉਰਮੈਂਟ ਦਾ ਸੀਜ਼ਨ ਚੱਲਦਾ ਪਿਆ। ਸਾਡੇ ਕੋਲ ਕਣਕਾਂ ਦੀ ਆਮਦ ਇਸ ਵਾਰੀ ਕਾਫੀ ਤੇਜ਼ੀ ਨਾਲ ਹੋਈ ਹੈ। ਨਾਰਮਲੀ ਸਾਡੇ ਕੋਲ 13 ਜਾਂ 14 ਤਰੀਕ ਨੂੰ ਵਿਸਾਖੀ ਦੇ ਲਾਗੇ ਆਮਦ ਆ ਜਾਂਦੀ ਹੈਗੀ ਹੈ। ਇਸ ਵਾਰੀ 10 ਦਿਨ ਲੇਟ ਆਈ ਹੈ ਆਮਦ, because ਮੌਸਮ ਦਾ ਥੋੜ੍ਹਾ ਜਿਹਾ ਸੁਭਾਅ ਇੱਦਾਂ ਦਾ ਸੀਗਾ, ਬਾਰਿਸ਼ ਹੋ ਰਹੀ ਸੀਗੀ ਐਂਡ ਉਸ ਦੇ ਬਾਵਜੂਦ ਵੀ ਓਵਰਕਾਸਟ ਸੀਗੀ, ਸੋ ਮੋਇਸਚਰ ਥੋੜ੍ਹਾ ਜਿਹਾ ਜ਼ਿਆਦਾ ਸੀਗਾ। ਸਾਡੀ ਜਿਹੜੀ ਕਿਸਾਨਾਂ ਨੂੰ ਅਪੀਲ ਸੀਗੀ, ਕਿਸਾਨਾਂ ਨੇ ਅਪੀਲ ਦੇ ਉੱਤੇ ਪਹਿਰਾ ਦਿੰਦੇ ਹੋਏ ਸੁੱਕੀ ਕਣਕ ਹੁਣ ਨਾਲ ਲੈ ਕੇ ਆ ਰਹੇ ਹੈਗੇ ਮੰਡੀਆਂ ਦੇ ਵਿੱਚ। ਸਾਰੇ ਆਫੀਸਰ ਸਾਰੀਆਂ ਮੰਡੀਆਂ ਚੈੱਕ ਕਰ ਰਹੇ। ਅੱਜ ਵੀ ਅਸੀਂ ਸਾਰੇ ਏਡੀਸੀ ਰੈਂਕ ਤੱਕ ਦੇ ਆਫੀਸਰ, ਮੈਂ ਖੁਦ, ਸਾਡੇ ਐਸਡੀਐਮ, ਸਾਡੇ ਬਾਕੀ ਜਿਹੜੇ ਮੰਡੀ ਅਫੀਸ਼ੀਅਲਸ ਹੈਗੇ ਆ, ਫੂਡ ਇੰਸਪੈਕਟਰਸ ਹੈਗੇ ਆ, ਸਾਡੇ ਜਿੰਨੇ ਵੀ ਡੀਐਮਸ ਹੈਗੇ ਆ ਪੂਰੇ ਜ਼ਿਲ੍ਹੇ ਦੇ, ਉਹ ਸਾਰੇ ਮੰਡੀਆਂ 'ਚ ਜਾ ਕੇ ਵਿਜ਼ਿਟ ਕਰ ਰਹੇ ਹੈਗੇ ਆ। ਜਿਹੜੀ ਜਿਹੜੀ ਮੰਡੀਆਂ ਦੀ ਸਾਨੂੰ ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ ਕਿ ਇੱਥੇ ਕੋਈ ਪ੍ਰੋਬਲਮ ਆ ਸਕਦੀ ਹੈ, ਅਸੀਂ ਪ੍ਰੋਬਲਮ ਆਉਣ ਤੋਂ ਬਾਅਦ ਨਹੀਂ, ਅਸੀਂ ਆਉਣ ਤੋਂ ਪਹਿਲੇ ਹੀ ਰਿਐਕਟ ਕਰ ਰਹੇ ਹਾਂ। ਸੋ ਇਸੇ ਵਾਸਤੇ ਮੇਜਰ ਸਾਡਾ ਫੋਕਸ ਇਹੀ ਰਹੇਗਾ ਇਸ ਵਾਰੀ ਸੀਜ਼ਨ ਤੇ ਕਿ ਕਿਉਂਕਿ ਇਸ ਵਾਰੀ ਬਹੁਤ ਸ਼ਾਰਟ ਹੋ ਗਿਆ ਸਾਡਾ ਟਾਈਮ ਪੂਰਾ, ਜਿਹੜੇ ਨੂੰ ਨਾਰਮਲੀ 20 ਤੋਂ 25 ਦਿਨ ਲੱਗਦੇ ਸੀਗੇ, ਸ਼ਾਇਦ ਇਸ ਵਾਰੀ 10 ਤੋਂ 15 ਦਿਨਾਂ ਦੇ ਅੰਦਰ ਅੰਦਰ ਹੀ ਸਾਰੀ ਆਮਦ ਇੱਕੋ ਵਾਰੀ ਆ ਜਾਏ। ਸੋ ਇਸੀ ਚੀਜ਼ਾਂ ਦੀ ਪ੍ਰੋਬਲਮਸ ਨੂੰ ਸਮਝਣ ਵਾਸਤੇ ਤੇ ਉਹਦੀ ਜਿਹੜੀ ਵੀ ਐਡਰੈਸ ਕਰਨ ਵਾਸਤੇ ਪ੍ਰੋਬਲਮਸ ਨੂੰ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਕਾਦੀਆਂ ਮੰਡੀ 'ਚ ਹੁਣ ਹਜੇ ਇਸ ਵੇਲੇ ਬਿਲਕੁਲ ਸੁਚਾਰੂ ਤਰੀਕੇ ਨਾਲ ਚੱਲ ਰਿਹਾ ਹੈਗਾ। ਮੈਨੂੰ ਇੱਥੋਂ ਦੇ ਜਿਹੜੇ ਲੋਕਲ ਸਾਰੇ ਨੁਮਾਇੰਦੇ ਹੈਗੇ ਆ, ਬਾਕੀਆਂ ਨੇ ਵੀ ਗੱਲਬਾਤ ਦੱਸੀ ਹੈਗੀ ਹੈ ਕਿ ਪਹਿਲੇ ਡਿਲੇਡ ਹੁੰਦੀ ਸੀ ਇਸ ਵਾਰੀ, ਪਰ ਪਹਿਲੀ ਵਾਰੀ ਹੋਇਆ ਕਾਦੀਆਂ ਮੰਡੀ ਦੀ ਹਿਸਟਰੀ 'ਚ ਕਿ ਨਾਲ ਦੀ ਨਾਲ ਹੀ ਲਿਫਟਿੰਗ ਅਗਲੇ ਦਿਨ ਤੋਂ ਸ਼ੁਰੂ ਹੋ ਗਈ ਹੈ, ਜਿੱਦਾਂ ਹੀ ਆਮਦ ਆਈ ਹੈ। ਸੋ ਇਹ it's a good sign. Punjab ਸਰਕਾਰ ਵੱਲੋਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਗੁਰਦਾਸਪੁਰ ਵੱਲੋਂ ਇਹ ਜ਼ਰੂਰ ਫੋਕਸ ਰੱਖਿਆ ਜਾਏਗਾ ਕਿ ਕਿਸੇ ਕਿਸਾਨ ਨੂੰ, ਕਿਸੇ ਲੇਬਰ ਨੂੰ ਜਾਂ ਆੜ੍ਹਤੀਏ ਨੂੰ ਇਸ ਪੂਰੇ ਸੀਜ਼ਨ ਦੇ ਦੌਰਾਨ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ।
ਅਜੇ ਤੱਕ ਕਿੰਨੀ ਲਿਫਟਿੰਗ ਹੋ ਚੁੱਕੀ ਹੈ?
ਲਿਫਟਿੰਗ ਦੀ ਫਿਗਰਸ ਆਪਾਂ ਸ਼ੇਅਰ ਕਰ ਦਈਏ ਇਹਨਾਂ ਦੇ ਨਾਲ। ਇਸ ਮੰਡੀ 'ਚ ਅੱਜ ਸਾਡੀ ਆਲਮੋਸਟ 300 ਐਮਟੀ ਲਿਫਟਿੰਗ ਹੋਈ ਹੈ ਅੱਜ, ਇਕੱਲੇ ਅੱਜ।
ਤੇ ਜਿਹੜੇ ਲੋਕਾਂ ਨੇ ਉਹਨੇ ਕੁਝ ਪ੍ਰੋਬਲਮਸ ਦੱਸੀਆਂ ਸੀ ਉਹਦੇ ਬਾਰੇ?
ਬਿਲਕੁਲ, ਕਾਫੀ ਸਾਰੀਆਂ ਜਿੱਦਾਂ ਕਈ ਵਾਰੀ ਕੰਪਲੇਂਟਸ ਆਉਂਦੀਆਂ ਹੈਗੀਆਂ, ਉਹਨੂੰ ਅਸੀਂ ਨੋਟ ਡਾਊਨ ਕਰ ਲੈਂਦੇ ਹਾਂ, will inquire into it and ਜਿਹੜਾ ਵੀ ਕੋਈ ਕਲਪ੍ਰਿਟ ਹੋਊਗਾ, ਉਹਦੇ ਖਿਲਾਫ ਬੜੀ ਸਖਤ ਕਾਰਵਾਈ ਕੀਤੀ ਜਾਏਗੀ।
ਠੀਕ ਹੈ, thank you.
Thank you.